ਜਮਾਂ ਹੀ ਥੱਲੇ ਸੁੱਟਣਾ ਪੈਂਦਾ ਇਹਦਾ, ਵੱਸੋਂ ਬਾਹਰ ਹੋ ਜਾਂਦਾ ਕੰਮ ਮਸ਼ੀਨ ਦੇ। ਲੈ ਵੀ ਵੱਢੀ ਜਾਂਦਾ ਵਾਹਣ, ਉਹ ਪਰਲਾ ਦਾ ਗਿੱਲਾ ਸੀਗਾ ਤੇ ਇਹ ਠੀਕ ਆ ਵਾਹਣ, ਇਹ ਚ ਮਸ਼ੀਨ ਵਧੀਆ ਤੁਰੀ ਜਾਂਦੀ ਆ। ਵੇਖਦੇ ਆ ਕੀ ਬਣਦਾ। ਤਵਲੀ ਤਵੱਲੀ ਚੱਲ ਘੋੜੇ ਕਰਾਂ, ਆ ਜਾ ਕਰਾਂ, ਆ ਜਾ ਕਰਾਂ। ਪਹਿਲਾਂ ਉੱਧਰ ਵਾੜਦਾ ਸੀ ਤੇ ਗਿੱਲਾ ਸੀ ਉਹ। ਗਿੱਲਾ ਠੀਕ ਆ, ਉਹ ਡਿੱਗਿਆ ਵੀ ਜਾਂਦੀ ਆ ਨਾ ਝੋਨਾ। ਇਹਦਾ ਚੱਲ ਸੌਖਾ ਸੌਖਾ ਹੀ ਹੈ ਇਹਦਾ, ਚੰਗਾ ਹੋ ਗਿਆ। ਚੱਲ ਵੀ ਚੱਲ ਵੀ ਚੱਲ ਵੀ ਚੋਪੜਾ ਚੱਲ ਕਰਾਂ ਡਾਵੇ ਤੋਂ ਤੇ ਕਰਦੇ ਪਕੜ। ਇਹ ਕਿਹੜੇ ਦੀ ਅੱਖਾਂ ਹੀ ਹੁੰਦੀ ਆ ਮਾੜੀ ਜੀ, ਕਿਉਂਕਿ ਪਹਿਲੇ ਜਿਹੜਾ ਜਿਹੜਾ ਹੁੰਦਾ ਨਾ ਮੈਂ ਇਹ ਟਾਈਮ ਬਹੁਤ ਲਵਾਉਂਦਾ। ਪਰੇ ਕਰ ਲਾ, ਪਿੱਛੇ ਕਰਦਾ ਪਿੱਛੇ ਟਰੈਕਟਰ ਭਾਈ, ਕਰ ਪਿੱਛੇ ਮੈਂ ਮੈਂ ਟਰੈਕਟਰ ਕਰਾਂ ਚੰਗਾ ਆ, ਪਿੱਛੇ ਨਹੀਂ ਕਰਦੇ ਟਰੈਕਟਰ ਨੂੰ। ਅੰਦਰ ਤੱਤਾ ਕਾਲਾ ਹੀ ਆਉਂਦਾ ਜਿਹੜਾ ਹੁੰਦਾ ਇੱਥੇ ਤਾਂ। ਹਾਂ ਦੇਖਣਾ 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 ਇਹ ਮੈਂ ਚੜਾਉਣਾ ਤੂੰ ਦੇਖੀ ਗਾਣਾ ਵੜ ਜੇ, ਗਾਣਾ ਵੜ ਜਾਵੇ।
ਆਪਣੀ ਤਾਂ ਆਪਣੀ ਦਵਾਈ ਖੜਾ ਅੱਤ ਕਰਾਉਣ।
ਮੈਂ ਕਹਿੰਦਾ ਜਮਾਂ ਆਸਾ ਸੰਭਾਲੀ ਇੱਥੋਂ ਘੋਲ ਜਾਣੀ ਆ। ਜੱਟ ਫਿਰ ਇੱਕ ਵਾਰੀ ਹੋਰ ਕਰਨੇ ਪਊ ਪੈਕ। ਹਾਂ, ਸੱਚ ਮੈਂ
ਆਏ ਦਾਰੂ ਪੀ ਕੇ ਆਵਾਂ ਨੀ ਲੜ ਪੈਂਦੀ ਜਦੋਂ ਬੁਲਾਵਾਂ, ਦਾਰੂ ਪੀ ਕੇ ਆਵਾਂ ਲੜ ਪੈਂਦੀ ਜਦੋਂ ਬੁਲਾਵਾਂ, ਲੜ ਪੈਂਦੀ ਜਦੋਂ ਬੁਲਾਵਾਂ, ਰਹਿੰਦੀ ਅੱਖਾਂ ਕੱਟੇ ਦੀ। ਮੈਂ ਤਾਂ ਛੱਡ ਆਏ, ਮੈਂ ਤਾਂ ਛੱਡ ਦੇਵਾਂ ਨੀ ਸ਼ਰਾਬ ਮੈਨੂੰ ਛੱਡ ਦੀ, ਮੈਂ ਤਾਂ ਛੱਡ ਦੇਵਾਂ ਨੀ ਸ਼ਰਾਬ ਮੈਨੂੰ ਜੱਟ ਦੀ।
ਸਾਰਿਆਂ ਤੋਂ ਪਹਿਲਾਂ ਲੱਗੇ ਠੇਕੇ ਤੇ ਲੈ ਜਾਂਦਾ, ਜਿਉਂਦਾ ਦੀ ਮੋੜ ਚ ਪੈਸੇ ਮਹੀਨੇ ਦੀ ਲੈ ਜਾਂਦਾ, ਜਿਉਂਦਾ ਦੀ ਮੋੜ ਚ ਪੈਸੇ ਮਹੀਨੇ ਦੀ ਲੈ ਜਾਂਦਾ। ਬਾਪੂ ਬੇਬੇ ਨੂੰ ਕਹਿੰਦਾ ਸੀ ਇਹਨਾਂ ਨੂੰ ਸਾਰੇ ਅੱਜ ਦੇ ਹੱਥ ਜੋੜ ਵਾਕੇ, ਹੱਥ ਜੋੜ ਵਾਕੇ ਬਾਬਾ ਵੇ ਤੇਰਾ ਮੇਰੀ ਸਾਈਡ ਤੇ, ਹੱਥ ਜੋੜ ਵਾਕੇ ਬਾਬਾ ਵੇ ਤੇਰਾ ਮੇਰੀ ਸਾਈਡ ਦੇ।
ਭਰ ਕੇ ਟੈਂਕੀ ਵੀ
ਉਹ ਉਹ ਕਿੱਲੇ ਦਾ ਮਾਲਕ ਜੱਟੀਏ ਵੈਲੀ ਪੁੱਤ ਸਰਦਾਰਾਂ ਦਾ, ਉਹ ਕਿੱਲੇ ਦਾ ਮਾਲਕ ਜੱਟੀਏ ਵੈਲੀ ਪੁੱਤ ਸਰਦਾਰਾਂ ਦਾ। ਐ ਖਾਣਾ ਹੰਡਾਉਣੀ ਜ਼ਿੰਦਗੀ ਮੋਢੀਆਂ ਮੈਂ ਯਾਰਾਂ ਦਾ, ਆਏ ਐ ਖਾਣਾ ਹੰਡਾਉਣੀ ਜ਼ਿੰਦਗੀ ਮੋਢੀਆਂ ਮੈਂ ਯਾਰਾਂ ਦਾ। ਯਾਰ ਕਹਿਣ ਮੈਨੂੰ ਚੰਗਾ ਤੂੰ ਸਰਪੰਚੀ ਮਾਰਾ ਗਾਟੇ ਦੀ। ਮੈਂ ਤਾਂ ਛੱਡ ਉਹ ਮੈਂ ਤਾਂ ਛੱਡ ਦੇਵਾਂ ਨਹੀਂ ਸ਼ਰਾਬ ਮੈਨੂੰ ਜੱਟ ਦੀ, ਮੈਂ ਤਾਂ ਛੱਡ ਦੇਵਾਂ ਨਹੀਂ ਸ਼ਰਾਬ ਮੈਨੂੰ ਜੱਟ ਦੀ।
ਲੈ ਲੈ ਕਰਾਂ ਦਵਾ ਮੁੰਡਾ ਟਰੈਕਟਰ ਦੀ। ਉਹ ਟੈਂਕੀ ਭਰ ਗਈ, ਲੈ ਆ।
ਫੁੱਲ ਆ ਟੈਂਕੀ ਹੁਣ। ਟਰੱਕ ਦਾ ਇੰਜਣ ਹੁੰਦਾ ਨਾ। ਬਾਈ ਟੈਂਕੀ ਭਰ ਗਈ। ਲੱਗ ਜੂ ਪਤਾ ਕਿੰਨੇ ਟਾਈਮ 'ਚ ਖਾਲੀ ਕਰਦਾ ਟੈਂਕੀ। ਆ ਜਾ ਕਰਾਂ ਮਹਿਮਿਆ, ਆ ਜਾ ਕਰਾਂ, ਲਾ ਬਰਾਬਰ ਕਰਕੇ ਇੱਥੇ। ਖਾਲੀ ਟਰਾਲੀ ਆ, ਦੇਣੇ ਕਿੰਨਾ ਟੈਂਕਰ ਹੁੰਦਾ ਇਹਦੇ। ਬਾਈ ਕੋਈ ਕਰ ਦਿੰਦੀ ਆ ਓਏ ਇਹ ਖਾਲੀ। ਟਰੈਕਟਰ ਵਾਲੀ ਨੇ ਬਾਈ ਛੇਤੀ ਖਾਲੀ ਕਰਦੀ ਗੀ। ਇਹ ਬਾਹਲੀ ਆ ਜੱਪ ਦਾ ਸੰਗ। ਲੈ ਜਾ, ਖਾ ਜਾ ਨੇਰਾ ਲਾਇਆ ਚਿਤੜਾਂ ਨੂੰ ਅੱਟੀਆਂ। ਆ ਗਿੱਲਾ ਥੋੜਾ ਜਿਹਾ ਬਾਹਰ ਸਲੈਪ ਮਾਰਦੀ ਆ ਮਸ਼ੀਨ। ਆ ਸਲੈਪ ਮਾਰ ਮਾਰ ਤੁਰਦੀ ਆ ਮਸ਼ੀਨ ਯਾਰ, ਫੌਜੀ ਆ। ਵਾਹਣ ਗਿੱਲਾ ਆ ਗਿਆ। ਮੀਂਹ ਪੈਣੀ ਹੋ ਜਾਂਦੀ ਆ।